ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਇਸ ਵੀਡੀਓ ਦੇ ਵਿੱਚ ਗੱਲ ਕਰਾਂਗੇ ਜੀ ਅੱਜ ਰਾਤ ਦੇ ਮੌਸਮ ਦੀ, ਪਲੱਸ ਅਗਲੇ ਚਾਰ ਦਿਨਾਂ ਦੇ ਮੌਸਮ ਅਪਡੇਟ ਤੁਹਾਨੂੰ ਦਿਆਂਗੇ। ਜਿਵੇਂ ਕਿ ਇਸ ਵੇਲੇ ਦੀਆਂ ਤੁਸੀਂ ਤਾਜ਼ਾ ਸੈਟਲਾਈਟ ਤਸਵੀਰਾਂ ਆਪਣੀ ਸਕਰੀਨ ਦੇ ਉੱਤੇ ਦੇਖ ਰਹੇ ਆ ਜੀ। ਵੀਹ ਜੂਨ ਦੀ ਰਾਤ ਆਉਣ ਵਾਲੀ ਹੈ, ਦਿਨ ਲੰਘ ਚੁੱਕਿਆ। ਪੰਜਾਬ ਦੇ ਵਿੱਚ, ਹਰਿਆਣਾ, ਰਾਜਸਥਾਨ ਦੇ ਵਿੱਚ ਜੇਕਰ ਆਪਾਂ ਦੇਖਦੇ ਹਾਂ ਤੇ ਇਸ ਵੇਲੇ ਮੌਨਸੂਨ ਦੀਆਂ ਸਰਗਰਮੀਆਂ ਵੇਖਣ ਨੂੰ ਮਿਲ ਰਹੀਆਂ ਨੇ। ਪੰਜਾਬ ਦੇ ਉੱਪਰ ਵੀ ਅੱਜ ਕੁਝ ਖੇਤਰਾਂ ਦੇ ਵਿੱਚ ਜਿਹੜੀ ਆ ਬੱਦਲਵਾਈ ਬਣੀ ਹੋਈ ਹੈ ਇਸ ਵੇਲੇ ਵੀ, ਅਤੇ ਕੁਝ ਖੇਤਰਾਂ ਦੇ ਵਿੱਚ ਹਲਕੇ ਤੋਂ ਲੈ ਕੇ ਦਰਮਿਆਨੇ ਮੀਂਹ ਦਰਜ ਹੋਏ ਨੇ। ਅੱਜ ਸਵੇਰੇ ਜਿਹੜੇ ਆ ਚੰਡੀਗੜ੍ਹ, ਮੋਹਾਲੀ, ਇਹਨਾਂ ਖੇਤਰਾਂ ਦੇ ਵਿੱਚ ਮੀਂਹ ਦਰਜ ਹੋਏ ਸੀ। ਦੁਪਹਿਰ ਤੋਂ ਬਾਅਦ ਬੱਦਲ ਬਣਿਆ ਜੀ ਹੁਸ਼ਿਆਰਪੁਰ ਜ਼ਿਲ੍ਹੇ ਦੇ ਵਿੱਚ, ਅਤੇ ਨਾਲ ਲੱਗਦੇ ਖੇਤਰਾਂ ਦੇ ਵਿੱਚ ਵੀ ਕਿਤੇ ਨਾ ਕਿਤੇ ਮੀਂਹ ਛਰਾਟੇ ਦਰਜ ਹੋਏ ਨੇ। ਅਤੇ ਇਸ ਵੇਲੇ ਜੇਕਰ ਆਪਾਂ ਦੇਖਦੇ ਹਾਂ ਤਾਂ ਜਲੰਧਰ ਦੇ ਕੁਝ ਖੇਤਰਾਂ ਦੇ ਵਿੱਚ ਬੱਦਲ ਬਣਿਆ ਹੋਇਆ ਹੈ, ਲੁਧਿਆਣਾ ਦੇ ਕੁਝ ਆਸ-ਪਾਸ ਖੇਤਰਾਂ ਦੇ ਵਿੱਚ ਹਲਕੇ ਟੁੱਟਵੇਂ ਬੱਦਲ ਬਣੇ ਹੋਏ ਨੇ। ਅਤੇ ਦੂਜੇ ਪਾਸੇ ਜੀ ਜਿਹੜੇ ਮਾਲਵਾ ਬੈਲਟ ਹੈ, ਜਿਹੜੇ ਜ਼ਿਲ੍ਹੇ ਹਰਿਆਣਾ ਰਾਜਸਥਾਨ ਨਾਲ ਲੱਗਦੇ ਆ ਮਾਲਵੇ ਦੇ, ਜਿਨ੍ਹਾਂ ਦੇ ਵਿੱਚ ਸ੍ਰੀ ਮੁਕਤਸਰ ਸਾਹਿਬ, ਮਲੋਟ, ਗਿੱਦੜਬਾਹਾ, ਬਰਨਾਲਾ, ਸੰਗਰੂਰ, ਮਲੇਰਕੋਟਲਾ, ਮਾਨਸਾ, ਇਹਨਾਂ ਖੇਤਰਾਂ ਦੇ ਵਿੱਚ ਕੁਛ ਜਿਹੜੇ ਖੇਤਰ ਹੋਣਗੇ ਜਿੱਥੇ ਆਉਂਦੇ ਘੰਟਿਆਂ ਦੇ ਵਿੱਚ ਹਲਕੇ ਛਰਾਟੇ ਲੱਗ ਸਕਦੇ ਨੇ, ਕਿਉਂਕਿ ਬੱਦਲ ਇਸ ਵੇਲੇ ਤੁਸੀਂ ਦੇਖ ਸਕਦੇ ਆ ਇੱਕ ਪੱਟੀ ਦੀ ਤਰ੍ਹਾਂ ਅੱਗੇ ਵੱਧ ਰਿਹਾ, ਜਿਹੜਾ ਕਿ ਇੱਕ ਪੱਟੀ ਦੀ ਸੇਧ 'ਚ ਅੱਗੇ ਜਾਏਗਾ। ਪੰਜਾਬ ਦੇ ਕੁਝ ਖੇਤਰਾਂ ਦੇ ਵਿੱਚ ਹਲਕੇ ਛਰਾਟੇ ਲਵਾ ਸਕਦਾ ਹੈ। ਪਟਿਆਲੇ ਦੇ ਕੁਝ ਖੇਤਰ ਜੀ, ਸਰਹੰਦ, ਸ਼੍ਰੀ ਫਤਿਹਗੜ੍ਹ ਸਾਹਿਬ, ਖੰਨਾ, ਪੈਲ, ਇਹਨਾਂ ਖੇਤਰਾਂ ਦੇ ਵਿੱਚ ਵੀ ਹਲਕੀ ਫੁਹਾਰਾਂ ਦੀ ਉਮੀਦ ਰਹੇਗੀ ਅੱਜ ਰਾਤ ਜਾਂ ਫਿਰ ਕੱਲ੍ਹ ਸਵੇਰ ਤੱਕ। ਆਉਂਦੇ ਦਿਨਾਂ ਦੇ ਲਈ ਮੌਸਮ ਵਿਭਾਗ ਨੇ ਅਲਰਟ ਜਾਰੀ ਕੀਤੇ ਨੇ, ਕਿਉਂਕਿ ਮੌਨਸੂਨ ਜਿਹੜਾ ਆ ਉਹ ਸਰਗਰਮ ਹੋਣ ਜਾ ਰਿਹਾ। ਜਿਵੇਂ ਕਿ ਅਸੀਂ ਤੁਹਾਨੂੰ ਪਹਿਲਾਂ ਦੱਸਦੇ ਆ ਰਹੇ ਹਾਂ ਕਿ ਵੀਹ ਤੋਂ ਲੈ ਕੇ ਪੱਚੀ ਜੂਨ ਦੇ ਵਿਚਕਾਰ ਜਿਹੜੇ ਆ ਮੌਨਸੂਨ ਦੀ ਐਕਟੀਵਿਟੀਜ਼ ਵੇਖਣ ਨੂੰ ਮਿਲ ਸਕਦੀਆਂ ਨੇ ਪੰਜਾਬ ਦੇ ਵਿੱਚ। ਅਤੇ ਜੇਕਰ ਆਪਾਂ ਰਾਤ ਦੀ ਗੱਲ ਕਰਦੇ ਹਾਂ, ਰਾਤ ਦੇ ਟੈਂਪਰੇਚਰ ਵੀ ਹੇਠਾਂ ਆ ਰਹੇ ਨੇ। ਹਾਲਾਂਕਿ ਹੁੰਮਸ ਬਣੀ ਹੋਈ ਆ, ਹੁੰਮਸ ਕਰਕੇ ਕਾਫੀ ਪਰੇਸ਼ਾਨੀ ਹੋ ਰਹੀ ਆ, ਪਰ ਜਿਵੇਂ ਜਿਵੇਂ ਮੀਂਹ ਲੱਗਣਗੇ ਹੁੰਮਸ ਤੋਂ ਵੀ ਜਿਹੜੀ ਰਾਹਤ ਹੈ ਉਹ ਮਿਲਦੀ ਵੇਖੀ ਜਾਏਗੀ। ਜੇਕਰ ਤਾਜ਼ਾ ਅਪਡੇਟ ਤੁਹਾਡੇ ਨਾਲ ਸਾਂਝੀ ਕਰਦੇ ਹਾਂ ਜੋ ਮੌਸਮ ਵਿਭਾਗ ਨੇ ਜਾਰੀ ਕੀਤੀ ਹੈ, ਭਾਰੀ ਮੀਂਹ ਦੇ ਅਲਰਟ ਜਿਹੜੇ ਜਾਰੀ ਕਰ ਦਿੱਤੇ ਗਏ ਨੇ ਜੀ ਬਾਈ ਤਰੀਕ ਨੂੰ ਵੀ, ਤੇਈ ਤਰੀਕ ਨੂੰ ਵੀ, ਪੱਚੀ ਤਰੀਕ ਨੂੰ, ਛੱਬੀ ਤਰੀਕ ਨੂੰ, ਯਾਨੀ ਕਿ ਤੀਹ ਜੂਨ ਤੱਕ ਇਹ ਸਿਲਸਿਲਾ ਚੱਲ ਸਕਦਾ, ਕਿਉਂਕਿ ਮੌਨਸੂਨ ਦੀ ਦਸਤਕ ਹੈ ਜਿਹੜੀ ਉਹ ਜਲਦ ਹੋਣ ਜਾ ਰਹੀ ਆ ਪੰਜਾਬ ਦੇ ਵਿੱਚ। ਅੱਜ ਦੇ ਲਈ ਵੀ ਜਿਹੜੇ heavy rain ਦੇ ਅਲਰਟ ਨੇ ਕੁਝ ਖੇਤਰਾਂ ਦੇ ਵਿੱਚ, ਅਤੇ ਕੁਝ ਖੇਤਰਾਂ ਦੇ ਵਿੱਚ ਚਾਲੀ ਪੰਜਾਹ ਕਿਲੋਮੀਟਰ ਰਫ਼ਤਾਰ ਦੀਆਂ ਹਵਾਵਾਂ ਚੱਲ ਸਕਦੀਆਂ ਨੇ। ਕੱਲ੍ਹ ਦੀ ਗੱਲ ਕਰਦੇ ਹਾਂ ਇੱਕੀ ਦੀ, ਬਾਈ ਦੀ, ਤੇਈ ਦੀ, ਅਤੇ ਹੁਣ ਮੌਨਸੂਨ ਅੱਗੇ ਸਰਗਰਮੀ ਦਿਖਾਏਗਾ ਹੀ ਦਿਖਾਏਗਾ, ਇਸ ਲਈ ਅੱਗੇ ਜਿਹੜੇ ਆਉਣ ਵਾਲੇ ਦਿਨ ਨੇ ਰਾਹਤ ਮਿਲ ਸਕਦੀ ਆ ਪੰਜਾਬ ਵਾਸੀਆਂ ਨੂੰ। ਜਿਹੜਾ ਅਗਲੇ ਤੁਸੀਂ ਦੇਖ ਸਕਦੇ ਆ ਲਗਾਤਾਰ ਜਿਹੜੇ ਤਾਬੜਤੋੜ ਅਲਰਟ ਨੇ, ਯੈਲੋ ਅਲਰਟ ਜਿਹੜੇ ਆ ਜਾਰੀ ਕਰ ਦਿੱਤੇ ਗਏ ਨੇ। ਕਿਤੇ ਕਿਤੇ heavy rain ਯਾਨੀ ਕਿ ਭਾਰੀ ਮੀਂਹ ਅਤੇ ਕੁਝ ਖੇਤਰਾਂ ਦੇ ਵਿੱਚ ਛਰਾਟੇ, ਅਤੇ ਆਉਂਦੇ ਦਿਨਾਂ ਦੇ ਵਿੱਚ ਮੌਨਸੂਨ ਬਹੁਤੇ ਖੇਤਰਾਂ ਨੂੰ ਸਰਗਰਮ ਕਰੇਗਾ, ਜਿਸ ਨਾਲ ਬਹੁਤੇ ਖੇਤਰਾਂ ਦੇ ਵਿੱਚ ਮੀਂਹ ਲੱਗਣ ਦੀ ਉਮੀਦ ਰਹੇਗੀ। ਫਿਲਹਾਲ ਯੈਲੋ ਅਲਰਟ ਜਾਰੀ ਕੀਤੇ ਗਏ ਨੇ ਜੀ ਗਰਜ ਲਿਸ਼ਕ ਦੇ ਨਾਲ ਮੀਂਹ ਦੇ, ਅਤੇ ਨਾਲ ਦੇ ਨਾਲ ਜਿਹੜੇ ਆ ਤੀਹ ਚਾਲੀ ਕਿਲੋਮੀਟਰ ਰਫ਼ਤਾਰ ਦੀਆਂ ਹਵਾਵਾਂ ਵੀ ਚੱਲ ਸਕਦੀਆਂ ਨੇ, ਕਾਲੀਆਂ ਘਟਾਵਾਂ ਚੱਲ ਸਕਦੀਆਂ ਨੇ, ਠੰਡੀ ਹਨੇਰੀ ਚੱਲ ਸਕਦੀ ਹੈ, ਜਿਹਦੇ ਨਾਲ ਰਾਹਤ ਆ ਪੰਜਾਬ ਵਾਸੀਆਂ ਨੂੰ ਮਿਲਣ ਜਾ ਰਹੀ ਹੈ ਗਰਮੀ ਅਤੇ ਹੁੰਮਸ ਤੋਂ। ਦੂਜੇ ਪਹਾੜਾਂ ਦੇ ਵਿੱਚ ਵੀ ਮੌਨਸੂਨ ਦੀਆਂ ਜਿਹੜੀਆਂ ਐਕਟੀਵਿਟੀਜ਼ ਵੇਖਣ ਨੂੰ ਮਿਲ ਰਹੀਆਂ ਨੇ ਜੀ। ਹਿਮਾਚਲ, ਉੱਤਰਾਖੰਡ, ਜੰਮੂ ਦੇ ਵਿੱਚ ਵੀ ਜ਼ਬਰਦਸਤ ਕਾਰਵਾਈਆਂ ਮੌਨਸੂਨ ਕਰਾ ਰਿਹਾ। ਆਉਂਦੇ ਦਿਨਾਂ ਦੇ ਵਿੱਚ ਇਹਨਾਂ ਖੇਤਰਾਂ ਦੇ ਵਿੱਚ ਹੋਰ ਵੀ ਤਗੜੇ ਮੀਂਹ ਲੱਗਣ ਦੀ ਉਮੀਦ ਹੈ। ਧੰਨਵਾਦ।